ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬੰਦ ਤ੍ਰਿਣ ਕਹਿਤ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਫਰਕ ਨਹੀਂ। ਇਹ ਧਰਮ ਦੇ ਠੇਕੇਦਾਰਾਂ ਨੇ, ਰਾਜਨੀਤਿਕ ਠੇਕੇਦਾਰਾਂ ਨੇ ਵੰਡੀਆਂ ਪਾਉਣ ਦਾ ਜਿਹੜਾ ਯਤਨ ਕੀਤਾ ਹੈ, ਇਹਦੇ ਵਿੱਚ ਭਾਰਤ ਦੀ ਅਮੀਰ ਸਭਿਅਤਾ ਤੇ ਸਾਡੇ ਅਮੀਰ ਵਿਰਸੇ ਵਿੱਚ ਉਹਦੀ ਕੋਈ ਜਗ੍ਹਾ ਨਹੀਂ। ਮੈਨੂੰ ਲੱਗਦਾ ਇਸ ਪੰਡਾਲ ਵਿੱਚ ਸਾਰੇ ਧਰਮਾਂ ਦੇ ਆਪਾਂ ਲੋਕ ਬੈਠੇ ਹਾਂ। ਕੋਈ ਲੱਗਦਾ ਸਾਡੇ ਵਿੱਚ ਸੋਤਾ ਜੀ ਕੋਈ ਫਰਕ ਹੈ? ਕੋਈ ਫਰਕ ਨਹੀਂ। ਸਾਰੇ ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੁਸੀਂ ਲੰਬਾ ਸਮਾਂ ਸੰਘਰਸ਼ ਕੀਤਾ ਆਪਣੇ ਮੁਲਾਜ਼ਮਾਂ ਦੇ ਲਈ, ਚਾਹੇ ਉਹਨਾਂ ਨੂੰ ਪੱਕੇ ਕਰਾਉਣਾ ਸੀ, ਚਾਹੇ ਕੋਈ ਹੋਰ ਵੀ ਮੰਗਾਂ ਨੇ, ਉਹਦੇ ਨਾਲ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ ਸਾਹਿਬਾਨ ਬੈਠੇ ਨੇ, ਮੰਤਰੀ ਜੀ ਵੀ ਹਾਜ਼ਰੀ ਲਵਾ ਕੇ ਗਏ ਨੇ। ਅਸੀਂ ਤੁਹਾਡਾ ਡਟ ਕੇ ਸਾਥ ਦਿੱਤਾ ਤੇ ਅੱਜ ਗੁਰੂ ਸਾਹਿਬ ਦੀ ਤੁਸੀਂ ਹਾਜ਼ਰੀ ਵਿੱਚ ਇੱਕ ਬਚਨ ਕਰਿਆ ਕਿ ਆਉਣ ਵਾਲੇ 27 ਦੇ ਵਿੱਚ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਨੂੰ ਬੂਰ ਪਾਇਓ। ਅੱਜ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬੋਂ ਨਵੇਂ ਸਾਲ ਦੀ ਆਮਦ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਜਦੋਂ ਕਿਸੇ ਵੀ ਗੁਰੂ ਸਾਹਿਬਾਨ ਦਾ ਪੁੰਨਿਆ ਤਿਥੀ ਹੁੰਦੀ ਹੈ, ਕੋਈ ਜਨਮ ਦਿਨ ਹੁੰਦਾ ਉਹਨਾਂ ਦਾ ਜਾਂ ਕੋਈ ਨਵਾਂ ਸਾਲ ਹੁੰਦਾ, ਉਸ ਦਿਨ ਸਾਨੂੰ ਇੱਕ ਪ੍ਰਣ ਕਰਨਾ ਚਾਹੀਦਾ ਕਿ ਅੱਜ ਅਸੀਂ ਆਪਣੀ ਕੋਈ ਵੀ ਸਮਾਜਿਕ ਬੁਰਾਈ ਹੈ ਜਿਹੜੀ, ਉਹਨੂੰ ਅਸੀਂ ਅੱਜ ਪ੍ਰਣ ਕਰਦੇ ਹਾਂ ਵੀ ਖਤਮ ਕਰਾਂਗੇ। ਇੱਥੇ ਵੱਡੀ ਗਿਣਤੀ ਵਿੱਚ ਭੈਣਾਂ ਬੈਠੀਆਂ ਨੇ, ਇੱਧਰ ਮੇਰੇ ਨੌਜਵਾਨ ਸਾਥੀ ਵੀਰ ਬੈਠੇ ਨੇ, ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ ਬੈਠੇ ਨੇ। ਮੇਰੀਆਂ ਭੈਣਾਂ ਤੋਂ ਇੱਕ ਬਚਨ ਲੈ ਸਕਦਾ ਮੈਂ ਅੱਜ? ਬਚਨ ਲੈ ਲਾਂ ਭੈਣੋ ਅੱਜ ਇੱਕ? ਹੱਥ ਖੜੇ ਕਰੋ ਜੇ ਕਹਿੰਦੇ ਹੋ ਤਾਂ ਬਚਨ ਲੈ ਲਈਏ। ਅੱਜ ਮੇਰੀਆਂ ਸਾਰੀਆਂ ਸਤਿਕਾਰਯੋਗ ਭੈਣਾਂ ਇਹ ਬਚਨ ਕਰਨ ਕਿ ਅਸੀਂ ਅੱਜ ਤੋਂ ਬਾਅਦ ਭਰੂਣ ਹੱਤਿਆ ਨਹੀਂ ਹੋਣ ਦੇਣੀ, ਧੀ ਨੂੰ ਕੁੱਖ ਵਿੱਚ ਨਹੀਂ ਮਾਰਨ ਦੇਣਾ। ਸਹਿਮਤ ਹੋ ਤਾਂ ਹੱਥ ਖੜੇ ਕਰ ਦਿਓ। ਸਿੰਘ ਦਾ ਪੁੱਤ ਹੋਣ ਦੇ ਨਾਤੇ ਮੈਂ ਅਰਦਾਸ ਕਰਦਾ ਕਿ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਜੋ ਇਹਨਾਂ ਨੇ ਪ੍ਰਣ ਕੀਤਾ ਉਹਦੇ ਵਿੱਚ ਪੂਰਾ ਉਤਰਨ ਦੀ ਬਾਬਾ ਜੀ ਇਹਨਾਂ ਨੂੰ ਸ਼ਕਤੀ ਦਿਓ। ਤਾਂ ਸਾਥੀਆਂ ਵੱਲੋਂ ਤੁਹਾਨੂੰ ਅੱਜ ਦੇ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਦਿਲੋਂ ਅਰਦਾਸ ਕਰਦਾ ਕਿ ਮੇਰੇ ਸਾਰੇ ਹੀ ਜਿੰਨੇ ਸਫਾਈ ਸੇਵਕ ਵੀਰ ਨੇ, ਜਿਹੜੇ ਗਟਰਾਂ ਵਿੱਚ ਵੀ ਉਤਰਦੇ ਨੇ, ਆਪਣੀ ਜਾਨ ਤੇ ਵੀ ਖੇਡਦੇ ਨੇ, ਉਹਨਾਂ ਦੀ 24 ਘੰਟੇ ਵਾਲਮੀਕ ਭਗਵਾਨ ਰੱਖਿਆ ਕਰਨ। ਸਾਡੇ ਸਾਰੇ ਹੱਸਦੇ ਖੇਡਦੇ ਘਰਾਂ ਤੋਂ ਡਿਊਟੀ ਨੂੰ ਆਉਣ ਤੇ ਹੱਸਦੇ ਖੇਡਦੇ ਹੀ ਘਰਾਂ ਨੂੰ ਜਾਣ। ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਕੁਲਵੰਤ ਸਿੰਘ ਸਿੱਧੂ ਵੀ ਦੱਸ ਕੇ ਗਏ ਆ, ਔਰ ਵਾਕਈ ਇਹ ਸੰਘਰਸ਼ ਕਰਨ ਵਾਲੀ ਕਮੇਟੀ ਆ, ਕਿਉਂਕਿ ਮੈਨੂੰ ਵੀ 3 ਸਾਲ ਹੋ ਗਏ ਇਹਨਾਂ ਨੂੰ, ਜਦੋਂ ਵੀ ਕੋਈ ਇਹ ਸਾਡੇ ਕੋਲ ਲੈ ਕੇ ਆਏ ਆ ਤਾਂ ਆਪਣੀਆਂ ਭੈਣਾਂ ਤੇ ਆਪਣੇ ਭਰਾਵਾਂ ਦਾ ਮੁੱਦਾ ਹੀ ਲੈ ਕੇ ਆਏ ਆ ਵੀ ਸਾਡੇ ਕਰਮਚਾਰੀਆਂ ਨੂੰ ਆਹ ਤਕਲੀਫ ਆ, ਇਹਨੂੰ ਤਕਲੀਫ ਨੂੰ ਦੂਰ ਕਰੋ। ਬੈਠੇ ਆ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਕੁਲਵੰਤ ਸਿੱਧੂ, ਕਮਲਜੀਤ ਕਲਬਲ, ਸਾਰੇ ਹੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਵੀ ਬੈਠੇ ਆ, ਕੌਂਸਲਰ ਨਵੇਂ ਬਣੇ। ਮੈਂ ਸਭ ਨਾਲੋਂ ਪਹਿਲਾਂ ਇਹਨਾਂ ਨੂੰ ਵੀ ਗੁਰੂ ਚਰਨਾਂ ਦੇ ਵਿੱਚ ਵਧਾਈ ਦੇ ਪਾਤਰ ਹੈ ਵੀ, ਕਿਉਂਕਿ ਲੋਕਾਂ ਨੇ ਲੋਕਤੰਤਰ ਦੇ ਅੰਦਰ ਇਹਨਾਂ ਨੂੰ ਆਪਣਾ ਆਗੂ ਚੁਣਿਆ ਵਾ ਆਪਣੀਆਂ ਆਪਣੀਆਂ ਵਾਰਡਾਂ ਦਾ। ਮੈਂ ਸਾਰਿਆਂ ਨੂੰ ਪਹਿਲਾਂ ਆਪਣੇ ਵੱਲੋਂ ਔਰ ਸਾਰੀ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ludhiana ਵਾਸੀਆਂ ਵੱਲੋਂ। ਔਰ ਮੇਰੇ ਤੋਂ ਪਹਿਲਾਂ ਸੋਤਾ ਜੀ ਨੇ ਇੱਥੇ ਦੱਸਿਆ, ਮੈਨੂੰ ਅੱਜ ਇਹ ਵੀ ਗੱਲ
ਮੁਸ਼ਕਲਾਂ ਜੋ ਲੋਕਾਂ ਦੀਆਂ ਸੇਵਾਵਾਂ ਕਰਨ ਦਾ ਟੀਚਾ ਹੈ, ਉਸ ਵਿੱਚ ਬਲ ਦੇਣਾ ਗੁਰੂ ਮਹਾਰਾਜ ਨੇ। ਮੇਰੇ ਤੋਂ ਪਹਿਲਾਂ ਬੋਲਦੇ ਹੋਏ ਪ੍ਰੈਸ਼ਰ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਜੋ ਸੋਤਾ ਸਾਹਿਬ ਨੇ ਆਪਣੀਆਂ ਡਿਮਾਂਡਸ ਰੱਖੀਆਂ ਨੇ, ਕਿਉਂਕਿ ਇਹ ਡਿਮਾਂਡ ਰੱਖਣਾ ਇਹਨਾਂ ਦਾ ਹੱਕ ਹੈ, ਪਰ ਸਾਡੀ ਸੋਚ ਮੁਤਾਬਕ ਅੱਜ ਦਾ ਦਿਨ ਖੁਸ਼ੀਆਂ ਵਾਲਾ, ਖੇੜਿਆਂ ਵਾਲਾ ਔਰ ਖਾਸ ਤੌਰ ਤੇ ਜਿਸ ਸਾਲ ਨੂੰ ਅਸੀਂ ਅਲਵਿਦਾ ਕਿਹਾ, ਉਸ ਦੇ ਵਿੱਚ ਵੀ ਜਦੋਂ ਦੀ ਤੁਸੀਂ ਸਰਕਾਰ ਆਮ ਆਦਮੀ ਪਾਰਟੀ ਦੀ ਬਣਾਈ ਹੈ, ਉਸ ਸਰਕਾਰ ਨੇ ਸਭ ਤੋਂ ਪਹਿਲਾਂ ਪਹਿਲ ਕਦਮੀ ਕਰਦੇ ਹੋਏ ਸਾਡੇ ludhiana ਦੇ ਵਿੱਚ ਖਾਸ ਤੌਰ ਤੇ ਸਾਡੇ ਜਿਹੜੇ ਸਫਾਈ ਸੇਵਕ ਸੀ, ਚਾਹੇ ਉਹ ਬੇਲਦਾਰ ਹੋਣ, ਚਾਹੇ ਉਹ ਸੀਵਰਮੈਨ ਹੋਣ, ਚਾਹੇ ਸਫਾਈ ਸੇਵਕ ਹੋਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਨ ਦਾ ਕੰਮ ਕੀਤਾ। ਮੈਂ ਜਿੱਥੇ ਕਮੇਟੀ ਨੂੰ ਵਧਾਈ ਦੇਣੀ ਹੈ, ਉੱਥੇ ਮੈਂ ਸਰਕਾਰ ਦਾ ਵੀ ਧੰਨਵਾਦ ਕਰਨਾ, ਕਿਉਂਕਿ ਸਰਕਾਰ ਤੁਹਾਡੀ ਆਪਣੀ ਬਣਾਈ ਸਰਕਾਰ ਹੈ। ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਆਪਾਂ ਦੇਖਦੇ ਸੀ, ਅੱਜ ਜਿੰਨੀ ਕਮੇਟੀ ਸਾਡੀ ਖੜੀ ਵੀ ਹੈ, ਬੈਠੀ ਵੀ ਹੈ, ਸੰਘਰਸ਼ ਕਰ ਕਰਕੇ ਸਰਕਾਰਾਂ ਦੇ ਲਾਰੇ, ਸਰਕਾਰਾਂ ਦੇ ਵਾਅਦੇ ਇਹ ਦੇਖਦੇ ਰਹੇ ਆ। ਪਰ ਜਿਹੜੀ ਇਹਨਾਂ ਨੇ ਆਮ ਆਦਮੀ ਪਾਰਟੀ ਲੈ ਕੇ ਆਏ, ਆਮ ਆਦਮੀ ਪਾਰਟੀ ਸਰਕਾਰ ਬਣਾਈ, ਨਾ ਤਾਂ ਉਹਨਾਂ ਨੇ ਵਾਅਦਾ ਕੀਤਾ ਤੇ ਨਾ ਹੀ ਲਾਰਾ ਲਾਇਆ। ਪਹਿਲ ਦੇ ਆਧਾਰ ਤੇ ਬੁਲਾ ਕੇ ਖੁਦ ਆਪ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਸੀ, ਕਿਉਂਕਿ ਤੁਹਾਡੀ ਵੋਟ ਦੇ ਨਾਲ, ਤਾਕਤ ਦੇ ਨਾਲ ਜੋ ਤੁਸੀਂ ਸਾਨੂੰ ਬਲ ਦੇ ਕੇ ਭੇਜਿਆ ਸੀ, ਉਸ ਤੇ ਖਰਾ ਉਤਰਦੇ ਹੋਏ ਆਪਾਂ ਤਕਰੀਬਨ 3600 ਦੇ ਕਰੀਬ ਮੁਲਾਜ਼ਮ ਪੱਕਾ ਕੀਤਾ ਸੀ।
ਪਿਛਲੇ ਸਾਲ ਦੀ ਜੋ ਉਪਲਬਧੀ ਹੈ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਵਿੱਚ 40,000 ਦੇ ਕਰੀਬ ਨੌਕਰੀ ਦੇਣਾ ਬਹੁਤ ਵੱਡੀ ਗੱਲ ਹੈ। ਨਹੀਂ ਤਾਂ 50-50 ਸਾਲ ਹੋ ਗਏ ਸਰਕਾਰਾਂ ਨੂੰ ਚੱਲਦੇ ਹੋਏ, 50-50 ਸਾਲ ਹੋ ਗਏ ਸਾਨੂੰ ਸਰਕਾਰਾਂ ਬਣਾਉਂਦੇ ਹੋਏ, ਪਰ ਇਹੋ ਜਿਹਾ ਕਦੀ ਕਦਮ ਨਹੀਂ ਚੱਕਿਆ ਗਿਆ ਜਿਹੜੀਆਂ ਕਦਮ ਇਸ ਵਾਰੀ 2.5 ਸਾਲ ਦੇ ਟਾਈਮ ਦੇ ਵਿੱਚ 40,000 ਨੌਕਰੀ ਸਾਡੇ ਪੰਜਾਬ ਦੇ ਬੱਚਿਆਂ ਨੂੰ ਦੇਣੀ ਬਹੁਤ ਵੱਡੀ ਗੱਲ ਹੈ। ਔਰ 3600 ਮੁਲਾਜ਼ਮ ਸਾਡਾ, ਚਾਹੇ ਉਹ ਸਫਾਈ ਸੇਵਕ ਸੀ, ਚਾਹੇ ਸੀਵਰਮੈਨ ਸੀ, ਉਹਨਾਂ ਨੂੰ ਪੱਕਾ ਕੀਤਾ, ਕਿਉਂਕਿ ਯੂਨੀਅਨ ਦੀਆਂ ਡਿਮਾਂਡਾਂ ਨਿੱਤ ਨਵੀਆਂ ਰੋਜ਼ ਮਰਾਂ ਦੀਆਂ ਦਿੱਕਤਾਂ ਦੇ ਵਿੱਚ ਆਉਂਦੀਆਂ ਨੇ। ਸਰਕਾਰ ਦਾ ਕੰਮ ਹੁੰਦਾ ਹੱਲ ਕਰਨਾ।
ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਸੀ। ਉਹਦੇ ਵਿੱਚ ਹਲਕਾ ਆਤਮਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ ਸ਼ਮੂਲੀਅਤ ਕੀਤੀ ਹੈ। ਇਸ ਪਾਵਨ ਅਵਸਰ ਦੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਨਵੇਂ ਸਾਲ ਲਈ ਸ਼ੁਭ ਕਾਮਨਾਵਾਂ ਦਿੰਦਾ ਕਿ ਇਹ ਸਾਰੇ ਇਮਾਨਦਾਰੀ ਨਾਲ ਕੰਮ ਕਰਨ, ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ। ਤੇ ਭੈਣਾਂ ਨੂੰ ਇੱਕ ਅੱਜ ਬੇਨਤੀ ਵੀ ਕਰੀ ਹੈ ਕਿ ਭਰੂਣ ਹੱਤਿਆ ਨਹੀਂ ਕਰਨੀ ਤੇ ਇਹਨੂੰ ਰੋਕਣ ਦੇ ਲਈ ਭਰਪੂਰ ਯਤਨ ਕਰਨਾ।
ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ,
ਮਿਹਰ ਮਹਾਰਾਜ ਕਿਰਪਾ ਕਰੂਗੀ। ਇੰਨੀ ਗੱਲ ਦੱਸ ਦੇਣਾ ਵੀ ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਬਹੁਤ ਵਧੀਆ ਬਣੂਗਾ।
ਤੁਹਾਡੇ ਨਾਲ ਮੋਢੇ ਨਾਲ ਮੋਢਾ।